ਗਲੀ 'ਚ ਖੇਡ ਰਿਹਾ ਸੀ, ਉਹਨੇ ਵੇਖਿਆ ਕਿ ਕਿਸੇ ਦੀ ਛੱਤ ਦੇ ਉੱਤੇ ਗੁੱਡੀ ਡਿੱਗੀ ਹੈ, ਗੁੱਡੀ ਲੈਣ ਚੱਲਾ ਵੈ ਤੇ ਉੱਥੋਂ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਤਿਲਕ ਰਾਜ ਜੀ, 60 ਸਾਲ ਉਹਨਾਂ ਦੀ ਉਮਰ ਹੈ, ਉਹ ਵੀ ਪਿਛਲੇ 20 ਸਾਲਾਂ ਤੋਂ ਰਹਿ ਰਹੇ ਹੈ। ਉਹਨਾਂ ਨੇ ਬੱਚੇ ਨੂੰ ਫੜ ਕੇ ਅੰਦਰ ਕਮਰੇ 'ਚ ਲੈ ਗਏ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਤੇ ਅੱਜ ਤੋਂ ਅੱਜ ਤੋਂ ਪਹਿਲੇ ਵੀ ਉਹਨਾਂ ਨਾਲ ਬੜੀ ਵਾਰੀ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੱਚੇ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ ਕਿ ਤੂੰ ਇਹ ਕੰਮ ਨਹੀਂ ਕਰਨਾ, ਜੇ ਤੂੰ ਇਹ ਦੱਸਿਆ ਕਿਸੇ ਨੂੰ ਘਰ ਜਾ ਕੇ ਤੇ ਤੈਨੂੰ ਆਪਾਂ ਛੱਡਾਂਗੇ ਨਹੀਂ।
ਇਹ ਬੱਚਾ ਆ ਗਿਆ ਜੀ।
ਤੇ ਬੱਚਾ ਦੱਸਦਾ ਨਹੀਂ ਸੀ, ਘਰ ਆ ਕੇ ਰੋਂਦਾ ਸੀ ਤੇ ਅੱਜ ਉਹਨੇ ਹਿੰਮਤ ਕਰਕੇ ਦੱਸਿਆ ਵੈ। ਉਹਨੇ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਇਹਦਾ ਪ੍ਰਾਈਵੇਟ ਪਾਰਟ ਕੱਢ ਕੇ ਆਪਣਾ ਲਿਪਸ ਦੇ ਨਾਲ ਟੱਚ ਵੀ ਕੀਤਾ ਤੇ ਮੂੰਹ 'ਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ, ਮੇਰਾ ਨਾਮ ਕਰਨ ਮਹਿਤਾ ਹੈ, ਮੈਂ ਗਲੀ ਦਾਈਵਾਲੀ ਦਾ ਰਹਿਣ ਵਾਲਾ ਵਾਂ, ਖਜ਼ਾਨੇ ਵਾਲੇ ਗੇਟ ਦੇ ਅੰਦਰ। ਉੱਥੇ ਆਪਾਂ ਪਿਛਲੇ 40 ਸਾਲਾਂ ਤੋਂ ਰਹਿ ਰਹੇ ਹਾਂ ਤੇ ਮੇਰੇ ਬੇਟੇ ਦਾ ਨਾਮ ਹੈ ਪੁਲਕਿਤ ਮਹਿਤਾ। ਪੁਲਕਿਤ ਮਹਿਤਾ ਗਲੀ 'ਚ ਖੇਡ ਰਿਹਾ ਸੀ, ਉਹਨੇ ਵੇਖਿਆ ਕਿ ਕਿਸੇ ਦੀ ਛੱਤ ਦੇ ਉੱਤੇ ਗੁੱਡੀ ਡਿੱਗੀ ਹੈ, ਗੁੱਡੀ ਲੈਣ ਚੱਲਾ ਵੈ ਤੇ ਉੱਥੋਂ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਤਿਲਕ ਰਾਜ ਜੀ, 60 ਸਾਲ ਉਹਨਾਂ ਦੀ ਉਮਰ ਹੈ, ਉਹ ਵੀ ਪਿਛਲੇ 20 ਸਾਲਾਂ ਤੋਂ ਰਹਿ ਰਹੇ ਹੈ। ਉਹਨਾਂ ਨੇ ਬੱਚੇ ਨੂੰ ਫੜ ਕੇ ਅੰਦਰ ਕਮਰੇ 'ਚ ਲੈ ਗਏ ਤੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਤੋਂ ਅੱਜ ਤੋਂ ਪਹਿਲੇ ਵੀ ਉਹਨਾਂ ਨਾਲ ਬੜੀ ਵਾਰੀ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੱਚੇ ਨੂੰ ਡਰਾਉਂਦੇ ਸੀ, ਧਮਕਾਉਂਦੇ ਸੀ ਕਿ ਤੂੰ ਇਹ ਕੰਮ ਨਹੀਂ ਕਰਨਾ, ਜੇ ਤੂੰ ਇਹ ਦੱਸਿਆ ਕਿਸੇ ਨੂੰ ਘਰ ਜਾ ਕੇ ਤੇ ਤੈਨੂੰ ਆਪਾਂ ਛੱਡਾਂਗੇ ਨਹੀਂ।
ਇਹ ਬੱਚਾ ਆ ਗਿਆ ਜੀ।
ਤੇ ਬੱਚਾ ਦੱਸਦਾ ਨਹੀਂ ਸੀ, ਘਰ ਆ ਕੇ ਰੋਂਦਾ ਸੀ ਤੇ ਅੱਜ ਉਹਨੇ ਹਿੰਮਤ ਕਰਕੇ ਦੱਸਿਆ ਵੈ।
ਇਹ ਸੁਣੋ ਇੱਕ ਮਿੰਟ, ਇਹ ਬੇਟੇ ਨਾਲ ਹੋਇਆ ਜੀ। ਬੱਚੇ ਸੁਣੋ, ਬੱਚੇ ਨਾਲ।
ਅੱਛਾ ਭਾਜੀ, ਮੇਰੀ ਗੱਲ ਸੁਣੋ, ਇਹਦੇ ਨਾਲ ਹਰਕਤ ਕੀਤੀ ਗਈ ਹੈ ਜਾਂ ਕੋਸ਼ਿਸ਼ ਕੀਤੀ ਗਈ ਹੈ?
ਨਹੀਂ, ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਉਹਨੇ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਇਹਦਾ ਪ੍ਰਾਈਵੇਟ ਪਾਰਟ ਕੱਢ ਕੇ ਆਪਣਾ ਲਿਪਸ ਦੇ ਨਾਲ ਟੱਚ ਵੀ ਕੀਤਾ ਤੇ ਮੂੰਹ 'ਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅੱਜ ਬੱਚੇ ਨੇ ਘਰ ਆ ਕੇ ਦੱਸਿਆ ਹਿੰਮਤ ਕਰਕੇ, ਬੜੀ ਹਿੰਮਤ ਜੁਟਾਈ ਹੈ ਉਹਨੇ ਕਿ ਮੈਂ ਦੱਸਣਾ ਕਿ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਵਾ। ਅੱਜ ਇਹਨੇ ਦੱਸਿਆ ਤੇ ਆਪਾਂ ਥਾਣੇ ਆਏ ਆ, ਦਰਖਾਸਤ ਦਿੱਤੀ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਚਾਹੁੰਦੇ ਆ ਕਿ ਇਹਦੇ ਤੇ ਉੱਤੇ ਪਰਚਾ ਦਿੱਤਾ ਜਾਵੇ ਤੇ ਜੋ ਬਣਦੀ ਕਾਰਵਾਈ ਹੈ ਤੇ ਵਧੀਆ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਨਕਲ ਦਿੱਤੀ ਜਾਵੇ।
ਜੇ ਪ੍ਰਸ਼ਾਸਨ ਵੱਲੋਂ ਨਾ ਕਾਰਵਾਈ ਕੀਤੀ ਗਈ, ਤੁਹਾਡਾ ਐਕਸ਼ਨ ਕੀ ਹੋਏਗਾ?
ਆਪਾਂ ਧਰਨਾ ਦੇਵਾਂਗੇ ਜੀ ਇੱਥੇ, ਫਿਰ ਸਾਰੇ ਰਲ ਕੇ ਮਹੱਲੇ ਨਿਵਾਸੀ ਸਾਡੇ ਨਾਲ ਹੈ।
ਹੁਣ ਦੋਸ਼ੀ ਨੂੰ ਤੁਸੀਂ ਆਪ ਲੈ ਕੇ ਆਏ ਹੋ ਥਾਣੇ?
ਨਹੀਂ ਨਹੀਂ ਜੀ, ਪੁਲਿਸ ਵਾਲੇ ਲੈ ਕੇ ਆਏ ਆ, ਆਪਾਂ ਇੱਥੇ ਦਰਖਾਸਤ ਦਿੱਤੀ ਆਣ ਕੇ, ਪੁਲਿਸ ਵਾਲੇ ਸਾਡੇ ਨਾਲ ਗਏ ਆ। ਆਪਾਂ ਚਾਹੁੰਦੇ ਹਾਂ ਜਿਹੋ ਜਿਹਾ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ, ਅੱਗੋਂ ਸਾਡੇ ਨਾਲ ਹੋਰ ਸਹਿਯੋਗ ਦੇਣ।
ਠੀਕ ਹੈ।
ਕੰਪਲੇਂਟ ਆਈ थी करण मेहता जी, व्यक्ति है खजाना गेट का।
जी।
उसने क्या बोला भी मेरा एक बेटा ਵਾ 11-12 साल का।
जी।
ਉਹ ਗਲੀ 'ਚ ਗੁੱਡੀਆਂ ਉਡਾ ਰਿਹਾ ਤੇ ਉਹ ਸਾਡਾ ਇੱਕ ਗੁਆਂਢੀ ਹੈ ਤਿਲਕ ਰਾਜ।
ਜੀ।
ਉਹ ਕਰੀਬ ਉਮਰ ਉਹਦੀ 65-60 ਸਾਲ, 65 ਤੋਂ ਉੱਪਰ ਦੇ ਕਰੀਬ ਹੈਗੀ ਹੈ।
ਜੀ।
ਤੇ ਉਸਨੇ ਉਹਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਤੇ ਉਹਨਾਂ ਕੰਪਲੇਂਟ ਕੀਤੀ, ਉਹਦੀ ਚੱਲਣ ਦੀ ਤਫਤੀਸ਼ ਚੱਲਣ ਡਈ ਆ। ਇਨਕੁਆਇਰੀ ਕਰਕੇ ਜੋ ਵੀ ਉਹ ਹੋਊਗੀ ਬਣਦੀ ਕਾਰਵਾਈ ਉੱਤੇ ਅਮਲ ਚ ਲਿਆਂਦੀ ਜਾਏਗੀ।
ਸਰ, ਜੋ ਵਿਅਕਤੀ ਹੈ ਉਹ ਇਕੱਲਾ ਰਹਿੰਦਾ ਹੈ ਜਾਂ ਕਿਸ?
ਉਹ ਵਿਅਕਤੀ ਇਕੱਲਾ ਰਹਿੰਦਾ ਵਾ। ਤੇ ਇਹਦਾ ਹੁਣ ਕਰਨ ਮਹਿਤੇ ਦਾ ਪਰਿਵਾਰ ਆਏ ਆ, ਬਸ ਆਇਆ ਵਾ, ਉਹਨੇ ਗੱਲਬਾਤ ਸੁਣਦੇ ਆ, ਜੋ ਵੀ ਉਹ ਕਹਿਣਗੇ ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
सर, जो कंप्लेंटर है उनको कहने का मतलब क्या है? क्या किया उसके बेटे के साथ, कोई आपको पता है?
ਉਹਨੇ ਵੀ ਗਲਤ ਕਰਨ ਦੀ ਕੋਸ਼ਿਸ਼ ਕੀਤੀ ਆ।
जी।
ਹਾਂ, ਤੇ ਉਹ ਬਾਕੀ ਇਨਕੁਆਇਰੀ ਕਰ ਲਈ, ਜੋ ਵੀ ਬਣਦੀ ਹੈ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
मगर उसका परिवार कह रहा कि मेरे बच्चे के साथ गलत हरकत हुई है।
ਨਹੀਂ ਹੋਈ। ਜੋ ਹੋਏਗਾ ਤੇ ਫਿਰ ਮੈਡੀਕਲ ਹੋਏਗਾ। ਇਹ ਤੇ ਉਹਨਾਂ ਕਿਹਾ ਵੀ ਨਹੀਂ, ਕੋਸ਼ਿਸ਼ ਕੀਤੀ ਉਹਨਾਂ ਨੂੰ, ਇਹ ਹੋਈ ਨਹੀਂ ਆ।
जी।
ਬਾਕੀ ਬਣਦੀ ਜੋ ਅਗਲੀ ਨੂੰ ਜੋ ਕਾਰਵਾਈ ਹੈ ਉਹ ਕਾਰਵਾਈ ਕੀਤੀ ਜਾਏਗੀ।